ਕਿ ਸਾਡੇ ਕੋਲੇ ਭੈਣ ਆਈ ਸੀ ਤੇ ਪੇਟ ਦੇ ਵਿੱਚ ਬੱਚੀ ਸੀਗੀ ਤੇ ਇੱਥੇ ਆ ਕੇ ਬੱਚੀ ਦਾ ਜਨਮ ਹੁੰਦਾ ਆ ਜੋ ਰੀਤਾ ਜੇ ਕੌਣ ਆਇਆ ਰੀਤਾ ਹਾਂ ਪਾਪਾ ਜੀ ਉਹ ਫੇਰ ਕਰਵਾ ਲਾ ਕੇ اے ਸੁਖਮਨੀ ਕੌਣ ਆਇਆ ਰੇ ਕੌਣ ਆਇਆ ਕੌਣ ਆਇਆ ਨਹੀਂ ਨਹੀਂ ਜਾਣਦੇ ਇਹ ਸੁਖਮਨੀ ਸੁਖਮਨੀ ਕੌਣ ਆ ਗਿਆ ਕਿੱਥੇ ਹੈ ਇਹ ਪਾਪਾ ਯਾ ਪਾਪਾ ਕੇ ਪਾਸ ਜਾ ਪਪਾ ਅਮੇ ਤੇਰੇ ਪਪਾ ਹੈ ਪਪਾ ਹੈ ਪਪਾ ਹੈ ਮਨੇ ਕਰ ਦਿਆ ਅਰੇ ਕੀ ਹੋ ਗਿਆ ਸੁਖਮਣੀ ਬੇਟਾ ਚਲ ਨਹੀਂ ਜਾ ਨਾ ਜਾ ਨਾ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਸੁਪਨਿਆਂ ਦੇ ਘਰ ਚ ਇੱਕ ਬੜੀ ਅਲੱਗ ਤਰ੍ਹਾਂ ਦੀ ਇੱਕ ਬੜੀ ਮਤਲਬ ਉਹਦੀ ਫੀਲਿੰਗ ਜੀ ਤੁਹਾਨੂੰ ਦੱਸ ਨਹੀਂ پا ਰਹੇ ਗੱਲ ਹੋ ਰਹੀ ਆ ਸਾਡੀ ਸੁਖਮਣੀ ਦਾ ਪਰਿਵਾਰ ਲੱਭ ਗਿਆ ਉਹਦੇ ਪਪਾ ਆਏ ਨੇ ਸੋ ਕਮਨੀ ਸਾਡੀ ਇਸੇ ਘਰ ਚ ਜੰਮੀ ਸੀ ਉਹ ਨਿੱਕੀ ਜੀ ਜਿਹਦਾ ਨਾਮ ਵੀ ਅਸੀਂ ਰੱਖਿਆ ਉਹ ਨਿੱਕੀ ਜੀ ਜਿਹਦੀਆਂ ਖੁਸ਼ੀਆਂ ਜਿਹਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਮਾਮਾ ਕਹਿਣਾ ਪਹਿਲਾ ਲੱਭ ਸਿੱਖੀ ਉਹ ਤੁਰਨਾ ਸਿੱਖੀ ਉਹ ਪਹਿਲੀ ਵਾਰ ਜਦੋਂ ਕਦਮ ਪਹਿਲੀ ਵਾਰ ਉਹਨੇ ਜ਼ਮੀਨ ਤੇ ਰੱਖੇ ਬੈਠਣਾ ਸਿੱਖੀ ਉਹ ਇਹ ਸਭ ਕੁਝ ਅਸੀਂ ਦੇਖਿਆ ਉਹਦੇ ਨਾਲ ਅਸੀਂ ਉਸ ਸਮਾਂ ਬਤੀਤ ਕੀਤਾ ਅੱਜ ਉਹਦੀ ਫੈਮਿਲੀ ਉਹਦੇ ਪਿਤਾ ਜੀ ਆਏ ਨੇ ਜੋਗੀ ਮੰਡਲ ਸਨ ਆਫ ਰਾਮਦੇਵ ਮੰਡਲ ਬਜਰੰਗਬਲੀ ਨਗਰ ਨਾਗਰੀ ਮੁਗੇਰਪੁਰ ਜ਼ਿਲ੍ਹਾ ਬਿਹਾਰ ਤੋਂ ਜਾਣਦੇ ਸੁਖਮਨੀ ਦੀ ਮੰਮੀ ਰੀਤਾ ਭੈਣ ਸਾਨੂੰ ਰੇਲਵੇ ਸਟੇਸ਼ਨ ਤੋਂ ਮਿਲੀ ਸੀ ਫਿਰੋਜ਼ਪੁਰ ਤੋਂ ਉੱਥੋਂ ਲਵਾਰਸ਼ ਘੁੰਮ ਰਹੀ ਸੀ ਇਹ ਪ੍ਰਦੇਸ਼ਨ ਭੈਣ ਪ੍ਰੈਗਨੈਂਟ ਸੀ ਧੰਨਵਾਦ ਉੱਥੇ ਸੱਚਾ ਸੌਦਾ ਵਾਲੇ ਜਿਹੜੇ ਉਹਦੇ ਪ੍ਰੇਮੀ ਆ ਉਹ ਵੀਰ ਸੀ ਨਾਰ ਸਿੰਘ ਤੇ ਉਹਦਾ ਨਾਰਾ ਸਿੰਘ ਤੇ ਗਰਮੀਤ ਸਿੰਘ ਤੇ ਸਾਹਿਬ ਸਿੰਘ ਇਹਨਾਂ ਤਿੰਨਾਂ ਵੀਰਾਂ ਨੇ ਪਹਿਲਾਂ ਤਾਂ ਉਹਨੂੰ ਉੱਥੋਂ ਰੱਖਿਆ ਆਪਣੇ ਕੋਲੇ ਅੰਦਰ ਡੇਰੇ 'ਚ ਲੈ ਗਏ ਆਪਾਂ ਡੇਰੇ ਦੇ ਵਿੱਚ ਕਿਤੇ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਮਨਾਂ ਕਰਤਾ ਵੀ ਇਹਦੇ ਬੱਚਾ ਹੋਣ ਵਾਲਾ ਕੱਲ ਨੂੰ ਕੋਈ ਦਿੱਕਤ ਨਾ ਆ ਜਵੇ ਵੀ ਆਪਾਂ ਇੱਥੇ ਡੇਰੇ 'ਚ ਨਹੀਂ ਰੱਖ ਸਕਦੇ ਫਿਰ ਉਹ ਨਾਰਾ ਸਿੰਘ ਭਾਈ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਇੱਥੇ ਲੈ ਕੇ ਆਏ ਅਸੀਂ ਵੀ ਉਦੋਂ ਇੱਕਦਮ ਘਬਰਾ ਗਏ ਵੀ ਬੱਚਾ ਹੋਣ ਵਾਲਾ ਵਾ ਫੀਮੇਲ ਆ ਵੀ ਕਿੱਥੋਂ ਲੈ ਕੇ ਆਏ ਤੁਸੀਂ ਡੀਡੀਆਰ ਕਟਾ ਕੇ ਲੈ ਕੇ ਆਓ ਫਿਰ ਉਹ ਵਾਪਸ ਗਏ ਉੱਥੇ ਜਾ ਕੇ ਫਲੋਜਪੁਰ ਤੋਂ ਉਹਨਾਂ ਨੇ ਡੀਡੀਆਰ ਕਟਾਈ ਡੀਡੀਆਰ ਕਟਾ ਕੇ ਸਾਡੇ ਕੋਲ ਲੈ ਕੇ ਆਏ ਸ਼ਕਮਨੀ ਦੀ ਮੰਮੀ ਨੂੰ ਰੀਤਾ ਭੈਣ ਨੂੰ ਫਿਰ ਇੱਥੇ ਐਡਮਿਟ ਕਰ ਲਿਆ ਗਿਆ ਇੱਥੇ ਰੀਤਾ ਭੈਣ ਦੇ ਜਦੋਂ ਟੈਸਟ ਹੋਏ ਪਤਾ ਲੱਗਿਆ ਵੀ ਉਹ 8 ਮਹੀਨਿਆਂ ਦੀ ਪ੍ਰੈਗਨੈਂਟ ਆ ਭੈਣ ਸਾਡੇ ਕੋਲੇ 9 19 8 22 ਨੂੰ ਉਹ ਭੈਣ ਆਈ ਆ ਤੇ 13 9 22 ਨੂੰ ਸੁਖਮਨੀ ਦਾ ਜਨਮ ਹੋ ਜਾਂਦਾ ਇੱਕ ਮਹੀਨੇ ਬਾਅਦ ਕਰੀ ਤੇ ਸੁਖਮਨੀ ਦਾ ਜਨਮ ਹੁੰਦਾ ਸਾਡੇ ਲਈ ਉਹ ਖੁਸ਼ੀ ਦੇ ਪਲ ਸਾਰਿਆਂ ਨੇ ਤੁਸੀਂ ਦੇਖਿਆ ਸੰਜੇ ਵੀ ਕੀਤੇ ਆ ਦੁਬਾਰਾ ਵੀ ਕਰ ਰਹੇ ਆ ਵੀਡੀਓ ਚੈਟ ਬੋਲੇ ਸੋ ਨਿਹਾਲ ਦੇ ਘਰ ਦੇ ਵਿੱਚ ਸਾਡੇ ਪਰਿਵਾਰ ਚ ਪਹਿਲੀ ਇਹ ਨੰਨੀ परी ਸਾਡੇ ਪਰਿਵਾਰ ਦੀ ਮੈਂਬਰ ਹੈ ਜਿਹੜੀ ਆਈ ਆ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕੀਤੀ ਹੈ ਸਾਡੇ ਤੇ ਸਾਡੇ ਕਹਦੀ ਇਹ ਤਾਂ ਅੱਜ ਪਰਿਵਾਰ ਦੇ ਵਿੱਚ ਖੁਸ਼ੀ ਹੈ ਜਿਹੜੀ ਕੀ ਨਾਂ ਰੱਖਿਆ ਆਪਾਂ ਸੁਖਮਨੀਕਾ ਸੁਖਮਨੀਕਾ ਸ਼ੋਕਮਨੀਕਾ ਸੁਖਮਨੀਕਾ ਜਾਨਾ ਪਰ ਉਸ ਤੋਂ ਬਾਅਦ ਉਸ ਕਮਿਊਨਿਟੀ ਮੰਮੀ ਥੋੜੀ ਠੀਕ ਹੋਈ ਦਿਮਾਗੀ ਅਫਸੈਟ ਸੀ ਪਰ ਉਹਨੇ ਆਪਣਾ ਪਿੰਡ ਦੱਸਿਆ ਫਿਰ ਉਹਨੇ ਆਪਣਾ ਐਡਰੈਸ ਦੱਸਿਆ ਫਿਰ ਘਰੇ ਗੱਲ ਕੀਤੀ ਘਰੇ ਵੀ ਗੁੱਸੇ 'ਚ ਸੀਗੇ ਵੀ ਬਿਨਾਂ ਦੱਸੇ ਤੋ ਕਿਉਂ ਗਈ ਘਰੋਂ ਇਹ ਕਹਿੰਦੇ ਸ ਇਹਨੇ ਵੀ ਮਨਾਂ ਕਰਤਾ ਉਹਦੀ ਮੰਮੀ ਨਾਲ ਗੱਲ ਕੀਤੀ ਉਹਦੇ ਮਾਇਕੇ ਉਹਨਾਂ ਨੇ ਵੀ ਮਨਾਂ ਕਰਤਾ ਵੀ ਅਸੀਂ ਨਹੀਂ ਕਰ ਸਕਦੇ ਅਸੀਂ ਨਹੀਂ ਆ ਸਕਦੇ ਇੰਨੇ ਸਮਾਂ ਬੀਤ ਗਿਆ 2 ਸਾਲ ਬੀਤ ਗਏ 9 19 8 22 ਚ ਇਹ ਭੈਣ ਸਾਡੇ ਕੋਲ ਆਈ ਸੀਗੀ ਅੱਜ 14 9 ਤੇ 24 ਦੇ ਵਿੱਚ ਉਹਦੀ ਅੱਜ ਫੈਮਿਲੀ ਦੇ ਨਾਲ ਮੇਲਜੋਲ ਹੋ ਰਿਹਾ ਉਹਦੇ ਹਸਬੰਦ ਜੋਗੀ ਮੰਡਲ ਆਪਕਾ ਕੀ ਨਾਮ ਹੈ ਵਿਕਾਸ ਵਿਕਾਸ ਕੁਮਾਰ ਜੇ ਦੋਨੋਂ ਬਾਈ ਸਾਡੇ ਕੋਲ ਇੱਥੇ ਪਹੁੰਚੇ ਮਾਂ ਹਾਂ ਆ ਮੈਂ ਕੱਢੀ ਆ ਆ ਮਾਂ ਦੇਖੋ ਇੱਧਰ ਆਹ ਦੇਖੋ ਇੱਧਰ ਇਹ ਸੁਖਮਨੀ ਦੇ ਡੈਡੀ ਆ ਡੈਡੀ ਆ ਤੇ ਇਹ ਸੁਖਮਨੀ ਦਾ ਚਾਚਾ ਆ ਰੀਤਾ ਭੈਣ ਦੇ ਕੋਲੋਂ ਜਦੋਂ ਸਾਨੂੰ ਰੀਤਾ ਭੈਣ ਮਿਲੇ ਸੀਗੇ ਉਹਦੇ ਕੋਲੋਂ ਸਾਨੂੰ ਇਹ ਕੁਝ ਪੈਸੇ ਮਿਲੇ ਸੀ 120 ਰੁਪਏ ਤੇ ਇੱਕ ਜੂਦ ਰਾਖਸ਼ ਮਿਲਿਆ ਸੀਗਾ ਇਹ ਉਦੋਂ ਨੇ ਪੈਕ ਕਰਕੇ ਰੱਖਿਆ ਹੋਇਆ ਲਫਾਫੇ ਚ ਤੇ ਕੁਝ ਪੈਸੇ ਸੀ ਭਾਨ ਸੀਗੀ ਤੇ ਇੱਕ ਮਾਲਾ ਟੁੱਟੀ ਹੋਈ ਸੀ ਮੋਤੀਆਂ ਦੀ ਤੇ ਇਹ 120 ਰੁਪਏ ਤੇ ਮਾਲਾ ਟੁੱਟੀ ਹੋਈ ਤੇ ਰਦਰਾਖਸ਼ ਲੈ ਕੇ ਸਾਡੇ ਕੋਲੇ ਭੈਣ ਆਈ ਸੀ ਤੇ ਪੇਟ ਦੇ ਵਿੱਚ ਬੱਚੀ ਸੀਗੀ ਤੇ ਇੱਥੇ ਆ ਕੇ ਬੱਚੀ ਦਾ ਜਨਮ ਹੁੰਦਾ ਆ ਜੋ ਰੀਤਾ ਜੇ ਕੌਣ ਆਇਆ ਰੀਤਾ हम पहुंच हुए फिर घर वाला के ए सुखमनी कौन आया रे कौन आया कौन आया गे गे। ए सुखमनी सुखमनी कौन आ गया आ फड़े हो कौन सुखमनी इतना मेरे को सुखमनी हो आ जाओ आ जाओ हाँ किमे हो सुखमनी नेपकिन दे हो वो है सुखमनी कौन आया पापा, एक, पापा, मेरे आगे। पापा कि है? पापा, पापा, कि है? पापा? पापा, पापा? तेरे पापा है? पापा, है? पापा, है? पापा है अरे क्या हो गया सुखमी बेटा चल नहीं जा, ना जा ना जा ना जा, ना जा। ਇਹ ਸਾਡੀਆਂ ਧੀਆ ਪਤਾ ਨਹੀਂ ਕਿਹੜੇ ਜਨਮਾਂ ਦੇ ਰਿਸ਼ਤੇ ਲੈ ਕੇ ਸਾਡੇ ਸੁਪਨਿਆਂ ਦੇ ਘਰ ਆਈਆਂ ਸੁਖਮਣੀ ਵੀ ਉਹਨਾਂ ਦੇ ਵਿੱਚੋਂ ਇੱਕ ਸੀ ਮੈਨੂੰ ਯਾਦ ਆ ਜਦੋਂ ਇਹਦਾ ਜਨਮ ਹੋਇਆ ਡਾਕਟਰ ਨੇ ਦੱਸਿਆ ਵੀ ਤਾਂ ਹੁਣ ਕੋਈ ਨਾਮ ਦੱਸੋ ਕੀ ਲਿਖਣਾ ਪਾ ਤੇ ਅਸੀਂ ਗੁਰੂ ਘਰ ਚਾ ਕੇ ਇੱਥੇ ਅੱਖਰ ਢਵਾਇਆ ਤੇ ਸੱਸਾ ਨਿਕਲਿਆ ਤੇ ਅਸੀਂ ਸੁਖਮਣੀ ਨਾਮ ਰੱਖਿਆ ਸੀਗਾ ਮੇਰੀ ਸੁਖਮਣੀ ਅੱਜ 2 ਸਾਲਾਂ ਦੀ ਹੋ ਚੁੱਕੀ ਆ ਰੱਬ ਮਿਹਰ ਕਰੇ ਆ 13 ਤਰੀਕ ਨੂੰ ਸੁਖਮਨੀ ਦਾ ਜਨਮ ਸੀ ਜਨਮ ਦਿਨ ਸੀ ਅੱਜ 14 ਤਰੀਕ ਹੈ ਕੱਲ ਸੁਖਮਨੀ ਦਾ ਜਨਮ ਦਿਨ ਸੀ ਤੇ ਕੱਲ ਇਹਦੇ ਪਾਪਾ ਆ ਗਏ ਸੀ ਇਹਨੂੰ ਲੈਣ ਰਾਤ ਦੇ ਆਏ ਹੋਏ ਆ ਇਹ ਤੇ ਸੁਖਮਨੀ ਦੇ ਜਨਮ ਦਿਨ ਤੇ ਸੁਖਮਨੀ ਦੇ ਪਾਪਾ ਉਹਨੂੰ ਮਿਲਣ ਆਏ ਨੇ ਤੇ ਵਾਹਿਗੁਰੂ ਮਿਹਰ ਕਰੇ ਸਾਡੀ ਧੀ ਸਾਡਾ ਮਤਲਬ ਇੱਕ ਰਿਸ਼ਤਾ ਇਹਦੇ ਨਾਲ ਅਸੀਂ ਚਾਹੁੰਦੇ ਨਹੀਂ ਵੀ ਇਹ ਜਾਵੇ ਵਾਪਸ ਇੱਕ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਆ ਸੁਖਮਨੀ ਦੇ ਚਾਰ ਭੈਣ ਭਰਾ ਹੋਰੇ ਦੋ ਬੇਟੇ ਤੇ ਦੋ ਬੇਟੀਆਂ ਤੇ ਹੁਣ ਤਿੰਨ ਬੇਟੀਆਂ ਤੇ ਦੋ ਬੇਟੇ ਆ ਇਹਦੇ ਘਰ ਦੇ ਵਿੱਚ ਤੇ ਉਹ 8 ਸਾਲ ਦੇ ਹੋ ਗਏ ਸਕੂਲ ਨਹੀਂ ਗਏ ਕਦੇ ਅਜੇ ਤੱਕ ਇਹਦੇ ਵਿੱਚ ਧੰਨਵਾਦ ਸਾਡੇ ਅਸ਼wini ਬਾਈ ਜੀ ਦਾ ਜਿਨ੍ਹਾਂ ਨੇ ਸੁਖਮਨੀ ਦਾ ਘਰ ਲੱਭਣ ਵਿੱਚ ਬਹੁਤ ਜ਼ਿਆਦਾ ਯੋਗਦਾਨ ਕੀਤਾ ਕਿਉਂਕਿ ਜਦੋਂ ਇਹਨਾਂ ਨਾਲ ਗੱਲ ਹੋਈ ਸੀ ਕਿ ਉਸ ਟਾਈਮੇ ਵੀ ਗੁੱਸੇ ਸੀ ਨਾਰਾਜ਼ ਸੀ ਵੀ ਸਾਡੀ ਨਹੀਂ ਕੋਈ ਲੱਗਦੀ ਅਸੀਂ ਨਹੀਂ ਆਉਣਾ ਸਾਡਾ ਨਹੀਂ ਹੈਗਾ ਬੱਚਾ ਇਹ ਪਰ ਹੌਲੀ ਹੌਲੀ ਸਮਾਂ ਪਿਆ ਰੀਤਾ ਭੈਣ ਠੀਕ ਹੋ ਗਈ ਰੀਤਾ ਭੈਣ ਠੀਕ ਹੋ ਕੇ ਸਾਰੀ ਗੱਲ ਸਮਝਣ ਲੱਗ ਗਈ ਸਾਡੇ ਨਾਲ ਵੀ ਕੰਮ ਕਰਾਉਣ ਲੱਗੇ ਕੱਪੜਾ ਸਲਾਈ ਸਿੱਖਦੀ ਇਹਨੇ ਕਰਨੀ ਬਹੁਤ ਕੰਮ ਕਰਨ ਵਾਲੀ ਕੁੜੀ ਆ ਸਾਡੀ ਇਹ ਫਿਰ ਇਹਨੇ ਫੋਨ ਲਿਆ ਜिद ਕਰਕੇ ਮੈਨੂੰ ਕਹਿੰਦੀ ਮੈਨੂੰ ਫੋਨ ਲੈ ਕੇ ਦੇ ਪਹਿਲਾਂ ਤੇ ਫਿਰ ਫੋਨ ਦਿੱਤਾ ਇਹਨੂੰ ਮੈਂ SIM ਨਹੀਂ ਪਾ ਕੇ ਦਿੱਤਾ ਦੋ ਤਿੰਨ ਮਹੀਨੇ ਨੇ ਇਦਾਂ ਹੀ ਫੋਨ ਰੱਖਿਆ ਬਿਨਾ SIM ਤੋਂ ਫਿਰ ਇਹਨੇ ਛੱਤਰ ਕੀ ਵੀ ਮੈਂ ਫੇਰ ਕੰਮ ਕਰੂੰਗੀ ਵੀ ਮੈਨੂੰ ਸਫੋਨ 'ਚ SIM ਪਾ ਕੇ ਦਿਓ ਫਿਰ ਅਸੀਂ ਇਹਨੂੰ ਫੋਨ 'ਚ SIM ਪਵਾਤਾ ਫਿਰ ਫੋਨ ਦੇ ਵਿੱਚ ਨੈਟਵਰਕ ਨਹੀਂ ਸੀ ਫਿਰ ਕਹਿੰਦੇ ਨੈਟ ਪਵਾ ਕੇ ਦਿਓ ਫਿਰ ਨੈਟ ਪਵਾਤਾ ਕਿਰਨੇ ਨੈੱਟ ਪਾਉਣ ਤੋਂ ਬਾਅਦ ਫੋਨ ਵਗੈਰਾ ਪਹਿਲਾਂ ਵੀ ਭੈਣ ਚਲਾਉਣਾ ਜਾਣਦੀ ਸੀ ਪਿੱਛੇ ਜਦੋਂ ਆਈ ਆ ਫਿਰ ਇਹਨੇ ਹੌਲੀ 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 رابطہ ਕੀਤਾ ਆਪਣੇ ਪਰਿਵਾਰਾਂ ਨਾਲ ਆਪਣੇ ਰਿਸ਼ਤੇਦਾਰਾਂ ਨਾਲ ਆਪਣੇ ਭਾਂਜੇ ਨਾਲ ਪਹਿਲਾਂ ਭਾਂਜੇ ਨਾਲ ਗੱਲ ਕਰਦੀ ਸੀ ਨਾ ਤੂੰ ਇਹਦਾ ਭਾਂਜਾ ਵਾ ਜਿਹੜੀ ਭੈਣ ਦਾ ਮੁੰਡਾ ਉਹਦੇ ਨਾਲ ਗੱਲ ਕਰਨ ਲੱਗੀ ਫਿਰ ਉਹਨੇ ਹੌਲੀ ਹੌਲੀ ਅੱਗੋਂ ਨੰਬਰ ਦਿੱਤੇ ਫਿਰ ਇਹਦੀ ਮਾਂ ਨਾਲ ਗੱਲ ਹੋਈ ਸੁਖਮਨੀ ਦੀ ਨਾਨੀ ਨਾਲ ਫਿਰ ਸੁਖਮਨੀ ਦੀ ਦਾਦਾ ਦਾਦੀ ਨਾਲ ਗੱਲ ਹੋਣ ਲੱਗ ਗਈ ਫਿਰ ਇਹਨਾਂ ਨੇ ਆਸ ਵਿੱਚ ਗੱਲ ਕਰ ਕਰਕੇ ਹੌਲੀ ਹੌਲੀ ਇੱਕ ਦੂਸਰੇ ਨੂੰ ਇਸ ਗੱਲ 'ਤੇ ਐਗਰੀ ਕੀਤਾ ਪਰ ਸਾਡਾ ਅੱਜ ਵੀ ਮਨ ਨਹੀਂ ਮੰਨਦਾ ਵੀ ਜੋਗੀ ਉੱਥੇ ਜਾ ਕੇ ਕਿੱਦਾਂ ਕੇਅਰ ਕਰੂ ਇਹਦੀ ਪਤਾ ਨਹੀਂ ਕਰੂ ਕਿ ਨਹੀਂ ਕਰੂ ਪਤਾ ਨਹੀਂ ਰੀਤਾ ਦੀ ਹਾਲਤ ਕੀ ਹੋਊ ਰੀਤਾ ਨੂੰ ਛੱਡੋ ਰੀਤਾ ਤੋਂ ਜ਼ਿਆਦਾ ਸਾਨੂੰ ਸੁਖਮਣੀ ਦੀ ਆ ਹੁਣ ਵੀ ਸੁਖਮਣੀ ਦਾ ਕੀ ਬਣੂਗਾ ਬਾਅਦ ਦੇ ਵਿੱਚ ਜੇ ਸੁਖਮਣੀ ਕਿੱਥੋਂ ਚਲੇ ਜਾਂਦੀ ਆ ਤਾਂ ਦੂਜੇ ਦੇ ਚਾਰ ਭੈਣ ਭਰਾ ਜਿਹੜੇ ਉਹ ਸਕੂਲ ਨਹੀਂ ਜਾਂਦੇ 7-8 ਸਾਲ ਦਾ ਇੱਕ ਵੱਡਾ ਵੱਡੀ ਭੈਣ ਹੋ ਗਈ ਹੈ ਦੀ ਉਹ ਸਕੂਲ ਨਹੀਂ ਜਾਂਦੇ ये न हो सुखमी भी जिंदगी जाके उदा हो जाए हम असल गल गल काल कर रहे थे जहाँ तो आप जो भाई इधर आ जाओ हमारे पास आप जहाँ पे कमरा भाड़े पे ले लो यहाँ पे अपने परिवार के साथ रहो जहाँ हमारे पास काम करो हम आपको बारह हजार रुपये तक तनख्वाह देंगे जैसे दूसरे लड़के काम करते हैं लेबर वाले आप भी जहाँ पे काम करो बच्चे जहाँ पे स्कूल में जाते रहेंगे ये भी काम करेगी हमारे पास इधर इसको भी तनख्वाह देंगे हम दोनों कमाओगे बच्चों का पढ़ाई लिखाई का सारा वो इसीलिए करेंगे कि है हमारी ये हमने आपके लिए नहीं करना है हमने इसके लिए करना है हमारी हमारी बेटी है हमारी है बहन पापा पापा के पास जी पापा है। अरे चली जाओ पापा के पास चीजी लेके आए चीजी कैंडी कैंडी ये पापा से कैंडी लेके आए पापा तेरे लिए ਕੈਂਡੀ ਲੈ ਕੇ ਆਏ ਭਜੀ ਜਾ ਜਾ ਪਾਪਾ ਕੇ ਕੋਲ ਅਰੇ ਲੈ ਲੈ ਕੈਂਡੀ ਕੈਂਡੀ ਲੈ ਲੈ ਪਾਪਾ ਕੇ ਕੋਲ ਚਲੇ ਜਾ ਨਹੀਂ ਜਾਣਾ ਨਹੀਂ ਜਾਣਾ ਨਾ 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 ਇਹਨਾਂ ਧੀਆਂ ਦਾ ਪਤਾ ਨਹੀਂ ਕਿਹੜੇ ਜਨਮਾਂ ਦਾ ਕਰਜ਼ਾ ਜਿਹੜਾ ਅਸੀਂ ਇਸ ਚਰਨ ਚ ਤਾਰ ਰਹੇ ਆ ਮਹਾਰਾਜ ਕਿਰਪਾ ਕਰਨ ਏਵੇਂ ਅਸੀਂ ਸੁਖਮਣੀ ਦੇ ਉਸ ਸਮੇਂ ਤੱਕ ਸੁਖਮਣੀ ਦੇ ਨਾਲ ਖੜ੍ਹ ਸਕੀਏ ਜਦ ਤੱਕ ਕਰੇ ਸੁਖਮਣੀ ਕਿਸੇ ਹੋਰ ਨੂੰ ਸੰਭਾਲਣ ਯੋਗ ਨਾ ਹੋ ਜਾਵੇ ਸੁਖਮਣੀ ਆਪਣੇ ਪੈਰਾਂ ਸਿਰਾਂ ਨਾ ਹੋ ਜਾਵੇ ਸੁਖਮਣੀ ਸਾਡੀ ਅਫਸਰ ਨਾ ਬਣ ਜਾਏ ਅਫਸਰ ਤੁਸੀਂ ਵੀ ਕਰਿਓ ਅਰਦਾਸ ਦੁਆ ਦਿਓ ਇਸ ਪਰਿਵਾਰ ਨੂੰ ਬਾਹ ਚੱਲਣਾ ਲੈ ਕੇ ਆਏ ਨਾ ਲੈ ਤੇ ਆਈਆਂ ਨਾ ਨੇ ਨਾਲੇ ਨਾਲੇ ਲੈ ਤੇ ਆਈ ਬਾਹ ਕਰਦੇ ਬਾਹ ਕਰਦੇ ਬਾਏ ठीक है ध्यान रखना अपनी बच्ची का और खुद का भी ख्याल रखना है ठीक है प्यार से रहना है दूसरे चार बच्चों की भी जिंदगी तुम्हारे हाथ में है उनको भी पढ़ाना है लिखाना है और मैंने पहले भी बोला था यदि यहाँ पे रहना है आकर तो बाकी बच्चों को लेके इधर कमरा रेंट पे लेके कहीं काम करेगा भाड़े पे रहेगा तो हम आप लोगों को काम दे सकते हैं तो नहीं तो अब वहां पे जाके मशीन तेरे को दे दिया है कपड़ा सीनने का मशीन चलाना है कपड़े सिलाई करना चालू कर दो वहां पे वहां पे भी तू अच्छे पैसे कमा सकती है ठीक है और ईमानदारी से दिल से रहना है वहां पे और शराब पी के लड़ाई झगड़ा नहीं करना तुम्हें ठीक है भाई ध्यान रखना है सुखमनी भी हाथ नहीं उठाना कई बार गुस्सा आके सुखमनी पे हाथ उठाती थी ये इस चीज का भी ध्यान रखना तुम दवाई इसका चलते रहने देना है दवाई चलेगी तो जो बिल्कुल ठीक रहेगी ठीक है रीता ਚਲੋ ਬੱਚਿਓ ਸੁਖਮਨੀ ਨੂੰ ਕੀ ਕਹਿਣਾ ਆਪਾਂ ਹੁਣ ਬਾਏ ਬਾਏ ਸੁਖਮਨੀ ਬਾਏ ਬਾਏ ਸੁਖਮਨੀ ਬਾਏ ਬਾਏ ਸੁਖਮਨੀ ਬਾਏ ਬਾਏ ਸੁਖਮਨੀ ਠੀਕ ਹੈ ਫਿਰ ਧਿਆਨ ਰੱਖਣਾ ਆਪਣਾ ਠੀਕ ਹੈ ਸੁਖਮਨੀ ਧਿਆਨ ਰੱਖਣਾ ਆਪਣਾ ਬਾਏ ਸੁਖਮਨੀ ਸੁਖਮਨੀ ਬਾਏ ਨਹੀਂ ਬਾਏ ਬਾਏ ਸੁਖਮਨੀ ਬਾਏ ਬਾਏ ਵਾਏ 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 ਅੱਜ ਸਾਡੀ ਸੁਖਮਣੀ ਬੜੀਆਂ ਸੁੱਖਾਂ ਨਾਲ ਜੰਮੀ ਸੀ ਸਾਡੇ ਸੁਪਨਿਆਂ ਦੇ ਘਰ 'ਚ ਤੇ ਸੁਖਮਣੀ ਨਾਮ ਰੱਖਿਆ ਸੀ ਧੀ ਦਾ ਅੱਜ ਆਪਣੇ ਘਰ ਚਲੀ ਗਈ ਆ ਅੱਜ ਸੁਖਮਣੀ 2 ਸਾਲ ਤੇ 2 ਦਿਨਾਂ ਦੀ ਹੋ ਕੇ ਆਪਣੇ ਘਰ ਜਾ ਰਹੀ ਆ ਸਾਡੀਆਂ ਜਿਹੜੀਆਂ ਸਦਰਾਂ ਇਹਨਾਂ ਨਾਲ ਜੁੜੀਆਂ ਜਿਹੜੇ ਸੁਪਨੇ ਸਾਡੇ ਸੁਖਮਣੀ ਦੇ ਨਾਲ ਜੁੜੇ ਹੋਇਆ ਉਹ ਪੂਰੇ ਕਰ ਸਕੀ ਸੁਖਮਣੀ ਮੁੜ ਕੇ ਸਾਡੇ ਕੋਲ ਵਾਪਸ ਇੱਥੇ ਆ ਜਵੇ ਤੁਸੀਂ ਵੀ ਅਰਦਾਸ ਕਰੋ ਕੋਈ ਅਸੀਸ ਦਿਓ ਸਾਡੇ ਧੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ